ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਐਸਸੀ ਭਾਈਚਾਰੇ ਨਾਲ ਸੰਬੰਧਿਤ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਲਈ ਕੀਤੀ ਗਈ ਟਿੱਪਣੀ ਮਾਮਲੇ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਧਰਮਿੰਦਰ ਸਿੰਘ ਦੁਲਟ ਦੀ ਅਗਵਾਈ ਵਿੱਚ ਅੱਜ ਸੰਗਰੂਰ ਵਿਖੇ ਪਾਰਟੀ ਦਫ਼ਤਰ ਦੇ ਬਾਹਰ ਆਗੂਆਂ ਤੇ ਵਰਕਰਾਂ ਦਾ ਇੱਕ ਵੱਡਾ ਇਕੱਠ ਕਰਦੇ ਹੋਏ ਇਸ ਮਾਮਲੇ ਦੀ ਨਾ ਕੇਵਲ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਗਈ, ਬਲਕਿ ਰੋਸ ਵਜੋਂ ਜ਼ੋਰਦਾਰ ਨਾਅਰੇਬਾਜ਼ੀ ਕਰ ਰਾਜਾ ਵੜਿੰਗ ਦਾ ਪੁਤਲਾ ਵੀ ਫੂਕਿਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੇ ਕਿਹਾ ਕਿ ਕਾਂਗਰਸ ਪਾਰਟੀ ਨੇ ਦੇਸ਼ ਵਿੱਚ ਸ਼ੁਰੂ ਤੋਂ ਹੀ ਦਲਿਤ ਵਿਰੋਧੀ ਤੇ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦਾ ਕੰਮ ਕੀਤਾ ਹੈ। ਆਗੂਆਂ ਨੇ ਕਿਹਾ ਕਿ ਰਾਜਾ ਵੜਿੰਗ ਦੇ ਇਸ ਬਿਆਨ ਨੇ ਕਾਂਗਰਸ ਪਾਰਟੀ ਦਾ ਅਸਲੀ ਚਿਹਰਾ ਲੋਕਾਂ ਦੇ ਸਾਹਮਣੇ ਜੱਗ ਜ਼ਾਹਿਰ ਕਰ ਦਿੱਤਾ ਹੈ। ਇਸ ਲਈ ਰਾਜਾ ਵੜਿੰਗ ਨੂੰ ਆਪਣੇ ਸਾਰੇ ਅਹੁਦਿਆਂ ਤੋਂ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਅੱਜ ਸੰਗਰੂਰ ਜ਼ਿਲ੍ਹੇ ਦੇ ਅੰਦਰ, ਸੰਗਰੂਰ ਸ਼ਹਿਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਟੀਮ ਨੇ ਜੋ ਕਿ ਹੰਕਾਰੀ ਕਾਂਗਰਸ ਪਾਰਟੀ ਦਾ, ਪੰਜਾਬ ਦਾ ਕਾਂਗਰਸ ਪਾਰਟੀ ਦਾ ਸਟੇਟ ਪ੍ਰੈਜ਼ੀਡੈਂਟ ਆ, ਪ੍ਰਧਾਨ ਆ ਰਾਜਾ ਵੜਿੰਗ, ਜਿਹਨੇ ਕਿ ਪਿਛਲੇ ਦਿਨੀ ਬੜੀ ਹੀ ਜਿਹੜੀ ਸ਼ਬਦਾਵਲੀ ਸੀ ਉਹਦੀ ਬੜੀ ਮਾੜੀ ਸੀ, ਜਿਹੜਾ ਸਾਡਾ ਸਮਾਜ ਦੇ ਅੰਦਰ ਅਸੀਂ ਸਾਰੇ ਇੱਕ ਭਾਈਚਾਰਕ ਸਾਂਝ ਤੌਰ ਤੇ ਰਹਿਣੇ ਆ, ਐਸੀ ਭਾਈਚਾਰੇ ਦੇ ਨਾਂ ਤੇ ਉਹਨੇ ਜਿਹੜੀ ਇਹ ਸ਼ਬਦਾਵਲੀ ਕਰੀ, ਜੋ ਕਿ ਸਰਦਾਰ ਬੂਟਾ ਸਿੰਘ ਜੀ ਜਿਹੜੇ ਦੇਸ਼ ਦੇ ਹੋਮ ਮਿਨਿਸਟਰ ਵੀ ਰਹੇ ਨੇ, 8 ਵਾਰ ਉਹ ਲਗਾਤਾਰ ਐਮਪੀ ਵੀ ਰਹੇ ਨੇ, ਉਹਨਾਂ ਦੇ ਖਿਲਾਫ ਉਹਨੇ ਬੜੀ, ਮੈਂ ਹੁਣ ਮੀਡੀਆ ਦੇ ਸਾਹਮਣੇ ਆਪਦੇ ਮੂੰਹੋਂ ਸ਼ਬਦਾਵਲੀ ਨਹੀਂ ਕੱਢ ਸਕਦਾ, ਜਿਹੜੀ ਉਹਨੇ ਬੜੀ ਭੱਦੀ ਸ਼ਬਦਾਵਲੀ ਦਾ ਉਪਯੋਗ ਕੀਤਾ। ਉਸ ਕਰਕੇ ਅੱਜ ਅਸੀਂ ਨੇ ਸੰਗਰੂਰ ਦੇ ਅੰਦਰ ਉਹ ਹੰਕਾਰੀ ਜਿਹੜਾ ਕਾਂਗਰਸ ਪਾਰਟੀ ਦਾ ਗਾ ਪ੍ਰਧਾਨ ਆਗਾ ਰਾਜਾ ਵੜਿੰਗ, ਉਹਦਾ ਪੁਤਲਾ ਫੂਕਿਆ, ਕਿਉਂਕਿ ਇਹਨਾਂ ਨੇ ਪਹਿਲਾਂ ਵੀ, ਅੱਜ ਨਹੀਂ, ਜਿਹੜੀ ਕਾਂਗਰਸ ਪਾਰਟੀ ਆ ਹਮੇਸ਼ਾ ਇਹ ਵਿਤਕਰਾ ਰੱਖਦੀ ਆ, ਹਰੇਕ ਵਰਗ ਨਾਲ ਫਰਕ ਰੱਖਦੀ ਆ। ਇਹਨਾਂ ਨੇ ਪਹਿਲਾਂ ਵੀ ਦਰਸਾਇਆ ਸੀਗਾ, ਜਦੋਂ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਵੀ ਇਹਨਾਂ ਨੇ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਸੀਗਾ। ਉਹੀ ਇਹਨਾਂ ਦੇ ਰਗਾਂ 'ਚ, ਇਹਨਾਂ ਦੇ ਖੂਨ ਦੇ ਅੰਦਰ ਕਾਂਗਰਸ ਪਾਰਟੀ ਦੇ ਉਹੀ ਭਰਿਆ ਹੋਇਆ ਜਿਹੜਾ ਬਰੂਦ ਆ, ਜਿਹੜੀ ਨਫ਼ਰਤ ਆ ਲੋਕਾਂ ਦੇ ਖਿਲਾਫ, ਖਾਸ ਤੌਰ ਤੇ ਜਿਹੜਾ ਐਸਸੀ ਭਾਈਚਾਰਾ ਗਾ, ਸਾਡਾ ਸਮਾਜ ਆ, ਉਹਨਾਂ ਦੇ ਖਿਲਾਫ। ਉਹ ਉਸੇ ਤਰ੍ਹਾਂ ਜਿਵੇਂ ਪਹਿਲਾਂ ਵੀ ਇਹ ਉਗਲਦੇ ਸੀ ਇਹ ਗੰਦ, ਉਸੇ ਤਰ੍ਹਾਂ ਰਾਜਾ ਵੜਿੰਗ ਦੇ ਮੂੰਹੋਂ ਵੀ ਉਹੀ ਗੱਲਾਂ ਨਿਕਲੀਆਂ ਨੇ। ਤਾਂ ਹੀ ਅਸੀਂ ਇੱਥੇ ਲੋਕਾਂ ਨੂੰ ਇਹ ਦਿਖਾਉਣਾ ਚਾਹੁੰਦੇ ਆ ਵੀ ਇਹਨਾਂ ਤੋਂ ਬਚੋ, ਇਹ ਬੜੇ ਹੀ ਪਖੰਡੀ ਤੇ ਲੋਕਾਂ 'ਚ ਫਰਕ ਰੱਖਦੇ ਨੇ ਤੇ ਵਿਤਕਰਾ ਰੱਖਦੇ ਨੇ, ਇਹ ਕਿਸੇ ਭਾਈਚਾਰਕ ਸਾਂਝ ਦੇ ਵਿੱਚ ਨਹੀਂ ਰਹਿਣ ਵਾਲੀ ਪਾਰਟੀ। ਇਸੇ ਕਰਕੇ ਅੱਜ ਸੰਗਰੂਰ ਦੇ ਅੰਦਰ ਅਸੀਂ ਇਹਦਾ ਪੁਤਲਾ ਫੂਕਿਆ।
ਕੋਈ ਉਹਨਾਂ ਦਾ ਰਿਐਕਸ਼ਨ ਆਇਆ ਜਾਂ ਕੋਈ ਮਾਫੀ ਵਾਲਾ ਸੰਦੇਸ਼ ਜਾਂ ਸੋਸ਼ਲ ਮੀਡੀਆ ਤੇ ਕਿਹਾ ਗਿਆ ਕੁਝ ਰਾਜਾ ਵੜਿੰਗ ਵੱਲੋਂ?
ਦੇਖੋ ਜੀ, ਪਹਿਲਾਂ ਤਾਂ ਗਲਤੀਆਂ ਕਰਦੇ ਨੇ, ਫੇਰ ਕਹਿੰਦੇ ਨੇ ਅਸੀਂ ਮਾਫੀ ਮੰਗ ਲੈਂਦੇ ਆ, ਪਰ ਜਿਹੜੀ ਆ ਉਰੇ ਆ ਦਿਲ ਦੇ ਅੰਦਰ ਲੋਕਾਂ ਦੇ ਜਿਹੜੀ ਟੀਸ ਪਈ ਆ, ਜਿਹੜਾ ਦਿਲ 'ਚ ਦਰਦ ਹੋਇਆਗਾ, ਉਹਨੂੰ ਕਿਵੇਂ ਭੁਲਾ ਦਈਏ?
ਮਾਫੀਆਂ ਨਾਲ ਕੁਝ ਨਹੀਂ ਬਣਦਾਗਾ। ਅਸਤੀਫਾ ਦੇਵੇ ਆਪਦਾ, ਜਿਹੜਾ ਕਾਂਗਰਸ ਪਾਰਟੀ ਦਾ ਉਹ ਐਮਪੀ ਜਿੱਤਿਆ ਹੋਇਆ ਲੁਧਿਆਣੇ ਤੋਂ, ਉਹ ਤੋਂ ਅਸਤੀਫਾ ਦੇਵੇ ਤੇ ਪਾਰਟੀ ਦੇ ਸਾਰੇ ਉਹਨਾਂ ਤੋਂ ਅਸਤੀਫਾ ਦੇਵੇ, ਫੇਰ ਲੋਕ ਸੋਚ ਸਕਦੇ ਨੇ। ਪਹਿਲਾਂ ਆਮ ਲੋਕਾਂ ਵਿੱਚ ਆ ਕੇ ਖੜੇ ਤੇ ਫਿਰ ਉਸ ਤੋਂ ਬਾਅਦ ਜਿਹੜੀਆਂ ਗੱਲਾਂ ਨੇ ਫੇਰ ਸੁਣੀਆਂ ਜਾਣ।
ਇਹ ਪ੍ਰਦੇਸ਼ ਕਾਰਜਕਾਰਨੀ ਮੈਂਬਰ ਬੀਜੇਪੀ ਪੰਜਾਬ।
ਜੋ ਕਿ ਉਹਨੇ ਜਿਹੜਾ ਕਿ ਕਾਂਗਰਸ ਪਾਰਟੀ ਦਾ ਚੌਥੇਦਾਰ ਆ,
ਕੀ ਕਹਿਣਾ ਚਾਹੁੰਦੇ ਹੋ, ਅੱਜ ਪੁਤਲਾ ਫੂਕਿਆ ਗਿਆ ਰਾਜਾ ਵੜਿੰਗ ਦਾ?
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ
ਕਾਂਗਰਸ ਪਾਰਟੀ ਪੰਜਾਬ ਦਾ ਪ੍ਰਧਾਨ ਆਗਾ, ਜਿਹਨੇ ਪਿਛਲੇ ਦਿਨੀ ਸਰਦਾਰ ਬੂਟਾ ਸਿੰਘ ਜੀ ਵਾਲੇ ਬੜੀ ਪੱਦੀ ਸ਼ਬਦਾਵਲੀ ਵਰਤੀ ਆ।
ਪ੍ਰਦੇਸ਼ ਦੇ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਦਾ ਪੁਤਲਾ ਫੂਕਿਆ, ਕਿਉਂਕਿ ਉਹਨਾਂ ਨੇ ਜਿਹੜੇ ਅਪਸ਼ਬਦ ਸਾਡੇ ਐਸਸੀ ਭਾਈਚਾਰੇ ਬਾਰੇ ਬੋਲੇ, ਜੋ ਸਾਡੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਰਹਿ ਚੁੱਕੇ ਹੈ ਸਰਦਾਰ ਬੂਟਾ ਸਿੰਘ ਜੀ, ਉਹਨਾਂ ਬਾਰੇ ਅਪਸ਼ਬਦ ਬੋਲੇ, ਇਹ ਬਹੁਤ ਨਿੰਦਣਯੋਗ ਘਟਨਾ ਹੈ।
ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਰਦਾਰ ਬੂਟਾ ਸਿੰਘ ਜੀ ਨੇ ਜਿਹੜੇ ਪਹਿਲਾਂ ਉਹ ਹੋਮ ਮਿਨਿਸਟਰ ਵੀ ਰਹੇ ਨੇ, 8 ਵਾਰ ਦੇਸ਼ ਦੇ ਐਮਪੀ ਵੀ ਚੁਣੇ ਗਏ ਨੇ ਤੇ ਬੜੇ ਹੀ ਲੋਕਾਂ ਨੇ ਇਹਨਾਂ ਨੂੰ ਚੁਣ ਕੇ ਭੇਜਿਆ। ਪਰ ਜਿਹੜਾ ਰਾਜਾ ਵੜਿੰਗ, ਇਹਨਾਂ ਨੂੰ ਇਹ ਪਤਾ ਨਹੀਂਗਾ ਵੀ ਲੋਕਾਂ ਦੇ ਵਿੱਚ ਕਿਵੇਂ ਵਿਚਰਨਾ। ਇਹਨਾਂ ਦੇ ਅੰਦਰ ਜਿਹੜੀ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਪਹਿਲਾਂ ਵੀ ਇਹਨਾਂ ਨੇ ਕੀਤਾਗਾ, ਜਦੋਂ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਚੋਣ ਲੜਨ ਤੋਂ ਇਨਕਾਰ ਕੀਤਾ ਸੀਗਾ, ਇਹ ਇਹਨਾਂ ਦੇ ਨਫ਼ਰਤ ਅੰਦਰ ਭਰੀ ਹੋਈ ਹੈ ਇਹ ਲੋਕਾਂ 'ਚ ਅੱਜ ਜ਼ਾਹਰ ਹੋ ਗਈ, ਕਿਉਂਕਿ ਇਹਨਾਂ ਦੇ ਜਿਹੜੀ ਬਰੂਦ ਖੂਨ ਦੇ ਅੰਦਰ ਭਰਿਆ, ਨਫ਼ਰਤ ਲੋਕਾਂ ਦੇ ਅੰਦਰ ਭਰੀ ਹੋਈ ਆ, ਉਹ ਅੱਜ ਆਪਾਂ ਨੂੰ ਸਾਫ਼ ਤੌਰ ਤੇ ਦਿਖਦੀ ਆ।
ਉਰੋਂ ਇਹ ਦਰਸਾਉਂਦਾ ਹੈ ਵੀ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਹੈ ਕਿੰਨੇ ਹੰਕਾਰ ਦੇ ਵਿੱਚ ਹੈ। ਉਹ ਐਸਸੀ ਭਾਈਚਾਰੇ ਨੂੰ ਕਿਵੇਂ ਨਫ਼ਰਤ ਨਾਲ ਦੇਖਦੇ ਹੈ, ਕਿਵੇਂ ਉਹਨਾਂ ਬਾਰੇ ਬੋਲਦੇ ਹੈ। ਭਾਰਤੀ ਜਨਤਾ ਪਾਰਟੀ ਇਸ ਚੀਜ਼ ਦੀ ਘੋਰ ਨਿੰਦਾ ਕਰਦੀ ਹੈ।
ਉਹ ਕੋਈ ਫਰਕ ਨਹੀਂ ਪਿਆ।
ਅੱਜ ਉਸੇ ਕੜੀ ਵਜੋਂ ਅਸੀਂ ਇਹ ਅੱਜ ਰਾਜਾ ਵੜਿੰਗ ਦਾ ਪੁਤਲਾ ਫੂਕਿਆ।
ਪਹਿਲਾਂ ਵੀ ਇਹ ਆਮ ਲੋਕਾਂ ਨੂੰ ਨਫ਼ਰਤ ਕਰਦੇ ਸੀਗੇ, ਹੁਣ ਵੀ ਇਹਨਾਂ ਦਾ ਉਹੀ ਕੰਮ ਆ। ਇਸ ਕਰਕੇ ਅਸੀਂ ਇੱਥੇ ਅੱਜ
ਅੱਗੇ ਵੀ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਅਸੀਂ ਬਲਾਕ ਪੱਧਰ ਤੇ, ਸ਼ਹਿਰ ਪੱਧਰ ਤੇ ਅਸੀਂ ਰਾਜਾ ਵੜਿੰਗ ਦੇ ਹੋਰ ਪੁਤਲੇ ਫੂਕਾਂਗੇ ਤੇ ਕਾਂਗਰਸ ਪਾਰਟੀ ਦਾ ਵਿਰੋਧ ਕਰਾਂਗੇ।
ਇਹੋ ਜਿਹਾ ਮਾਫੀਆਂ ਦਾ ਕੀ ਫਾਇਦਾ? ਜਿਹੜੀ ਉਹਦੇ ਦਿਲ 'ਚ ਵਸਦੀ ਆ ਨਾ ਗੱਲ, ਜਿਹੜੀ ਲੋਕਾਂ ਦੇ ਦਿਲਾਂ 'ਚ ਉਹ ਦਰਦ ਹੈਗਾ, ਉਹ ਐਵੇਂ ਨਹੀਂ ਭੁੱਲ ਸਕਦਾ।
ਇਹਨਾਂ ਦਾ ਜਿਹੜਾ ਚਿਹਰਾ ਹੈ ਅਸੀਂ ਨੰਗਾ ਕਰਾਂਗੇ ਵੀ ਜਿਹੜਾ ਐਸਸੀ ਭਾਈਚਾਰੇ ਬਾਰੇ ਜੋ ਇਹ ਇਹਨਾਂ ਦੀ ਨਫ਼ਰਤ ਭਰੀ ਹੋਈ ਹੈ ਵੀ ਉਹ ਕਿਸ ਤਰ੍ਹਾਂ ਯਾਨੀ ਕਿ ਇਹਨਾਂ ਨੇ ਉਜਾਗਰ।
ਹਾਂ, ਅਸਲ ਮਾਫੀ ਤਾਂ ਹੋਊਗੀ ਜੇ ਰਾਜਾ ਵੜਿੰਗ ਆਪਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇਵੇ, ਉਹਦੇ ਪ੍ਰਧਾਨਗੀ ਤੇ ਲੋਕ ਸਭਾ ਦੀ ਜਿਹੜੀ ਐਮਪੀ ਜਿੱਤੇ ਗਏ ਉਹ ਤੋਂ ਵੀ
ਜਿੰਦਲ ਸਾਹਿਬ, ਉਸ ਤੋਂ ਬਾਅਦ ਕੋਈ ਰਾਜਾ ਵੜਿੰਗ ਦਾ ਬਿਆਨ ਆਇਆ ਇਸ ਨੂੰ ਲੈ ਕੇ ਕਿ ਉਹਨਾਂ ਦਾ ਵਿਰੋਧ ਹੋ ਰਿਹਾ?
ਦੇਖੋ, ਉਹਨਾਂ ਦੇ ਇਹ ਨੌਟੰਕੀਬਾਜ਼ ਹੈ।
ਅਸਤੀਫਾ ਦੇਵੇ, ਫੇਰ ਕਿਤੇ ਲੋਕਾਂ ਦੇ ਕਾਲਜੇ ਮਾੜੀ ਮੋਟੀ ਠੰਡ ਪੈ ਸਕਦੀ, ਉਹ ਸੋਚ ਸਕਦੇ ਨੇ।
ਕਾਂਗਰਸ ਪਾਰਟੀ ਦਾ ਕੋਈ ਵੀ ਲੀਡਰ ਲਗਾ ਲਓ, ਇਹਨਾਂ ਦਾ ਕੋਈ ਏਜੰਡਾ ਨਹੀਂ ਹੁੰਦਾ, ਕੋਈ ਇਹਨਾਂ ਦਾ ਰੋਡ ਮੈਪ ਨਹੀਂ ਹੁੰਦਾ।
ਇਹੀ ਜਿਹੀਆਂ ਮਾਫੀਆਂ ਦਾ ਕੋਈ ਫਾਇਦਾ ਨਹੀਂ। ਪਹਿਲਾਂ ਕਰੋ, ਫੇਰ ਕਦੋਂ।
ਇਹ ਤਾਂ ਸਿਰਫ ਤੇ ਸਿਰਫ ਹੰਕਾਰ ਦੇ ਵਿੱਚ ਯਾਨੀ ਕਿ ਹੁਣ ਕਹਿ ਦਿੱਤਾ ਵੀ ਇਹ ਮੈਂ ਗਲਤ ਬੋਲਿਆ ਤਾਂ ਮੈਂ ਮਾਫੀ ਮੰਗਦਾ, ਇਹ ਸਿਰਫ ਡਰਾਮੇਬਾਜ਼ੀ ਹੈ। ਪਰੰਤੂ ਇਹਨਾਂ ਨੂੰ ਪਤਾ ਹੀ ਹੈ ਵੀ ਕਿਵੇਂ ਯਾਨੀ ਕਿ ਅਸੀਂ ਐਸਸੀ ਭਾਈਚਾਰੇ ਬਾਰੇ ਵੀ ਕਿੰਨੀ ਨਫ਼ਰਤ ਇਹਨਾਂ ਦੇ ਮਨ 'ਚ ਹੈ।
ਮੈਂ ਦਿਨੇਸ਼ ਪਰੋਚਾ, ਸੂਬਾ ਕਾਰਜਕਾਰਨੀ ਮੈਂਬਰ, ਪ੍ਰਧਾਨ ਭਾਰਤੀ ਵਾਲਮੀਕ ਸਮਾਜ ਪੰਜਾਬ। ਅਸੀਂ ਘੋਰ ਨਿੰਦਾ ਕਰਦੇ ਹਾਂ ਪੰਜਾਬ ਪ੍ਰਧਾਨ ਕਾਂਗਰਸ ਕਮੇਟੀ ਦੇ ਰਾਜਾ ਵੜਿੰਗ ਦੀ, ਜਿਨ੍ਹਾਂ ਨੇ ਇੰਨੀ ਮਾੜੀ ਸ਼ਬਦਾਵਲੀ ਬੋਲੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਨੇ ਡਾਕਟਰ ਬੂਟਾ ਸਿੰਘ ਜੀ, ਜੋ ਸੈਂਟਰ ਦੇ ਵਿੱਚ ਮਾਨਯੋਗ ਇੰਦਰਾ ਗਾਂਧੀ ਜੀ ਨੇ ਉਹਨਾਂ ਨੂੰ ਗ੍ਰਹਿ ਮੰਤਰੀ ਬਣਾਇਆ, ਦੇਸ਼ ਦਾ ਕੁਝ ਸੋਚ ਕੇ ਹੀ ਬਣਾਇਆ, ਕਿਉਂਕਿ ਉਹਨਾਂ ਨੇ PhD ਕੀਤੀ ਹੋਈ ਸੀ, ਬਹੁਤ ਇੰਟੈਲੀਜੈਂਟ ਸੀਗੇ ਤੇ ਉਹਨਾਂ ਨੇ 8 ਵਾਰੀ ਮੈਂਬਰ ਆਫ ਪਾਰਲੀਮੈਂਟ the election ਲੜੀ ਤੇ ਇੱਕ ਬਹੁਤ ਵੱਡੀ ਗੱਲ ਹੈ। ਤੇ ਐਸਸੀ ਕਮਿਸ਼ਨ ਦੇ ਨੈਸ਼ਨਲ ਦੇ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ, ਉਹਨਾਂ ਬਾਰੇ ਇੱਕ ਘਟਨਾ ਬੋਲ ਕੇ ਇਹੋ ਜਿਹੇ ਸ਼ਬਦ ਬੋਲੇ ਨੇ। ਇਹ ਪਤਾ ਲੱਗਦਾ ਹੈ ਵੀ ਕਾਂਗਰਸ ਪਾਰਟੀ ਦੇ ਵਿੱਚ ਦਲਿਤਾਂ ਦੇ ਪ੍ਰਤੀ ਕਿੰਨੀ ਨਫ਼ਰਤ ਹੈ ਤੇ ਕਿੰਨੇ ਉਹਨਾਂ ਨੂੰ ਲੋਕਾਂ ਦੇ ਵਿੱਚ ਜ਼ਹਿਰ ਭਰਿਆ ਹੋਇਆ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ 2027 ਦੇ ਵਿੱਚ ਵੀ ਇਹਨਾਂ ਨੂੰ ਇਹਦਾ ਖਾਮਿਆਜਾ ਭੁਗਤਣਾ ਪਊਗਾ ਤੇ ਇਹਨਾਂ ਨੂੰ ਸੜਕਾਂ ਦੇ ਵਿੱਚ ਸਾਡੇ ਲੋਕ ਆਣਗੇ ਤੇ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਦਲਿਤ ਲੋਕ ਕਾਂਗਰਸ ਨਾਲ ਜੁੜੇ ਹੋਏ ਨੇ। ਤੇ ਬਿਹਾਰ ਦੀ ਵਿਧਾਨ ਸਭਾ ਦੇ ਵਿੱਚ ਵੀ ਜਿਹੜੀ ਇਲੈਕਸ਼ਨ ਹੋ ਰਹੀ ਹੈ, ਉੱਥੇ ਵੀ ਇਹਨੂੰ ਖਾਮਿਆਜਾ ਭੁਗਤਣਾ ਪਊਗਾ। ਕਿਉਂ ਤੁਹਾਨੂੰ ਪਤਾ ਹੀ ਹੈ ਮੀਡੀਆ ਨੇ ਰਾਤੋਂ ਰਾਤ ਕਿਤੇ ਦੀ ਕਿਤੇ ਗੱਲ ਪਹੁੰਚਦੀ ਹੈ।